ਜੇ Panjab University ਨੂੰ ਬਚਾਉਣਾ ਤਾਂ ਸਾਰੇ ਪੰਜਾਬ ਨੂੰ ਇਕੱਠੇ ਹੋਣਾ ਪੈਣਾ। Centre ਨੇ ਬਹੁਤ ਪਲੈਨਿੰਗ ਨਾਲ ਅਟੈਕ ਕੀਤਾ। ਇਹ ਉਹੀ Centre ਭੇਸ ਬਦਲ ਕੇ ਆਇਆ ਜਿਹੜਾ ਅੱਜ ਤੋਂ 4 ਸਾਲ ਪਹਿਲਾਂ ਕਿਸਾਨਾਂ ਦੇ ਹੱਕ ਤੇ ਉਹਨਾਂ ਦੀਆਂ ਜ਼ਮੀਨਾਂ ਖੋਹਣ ਆਇਆ ਸੀ, ਤੇ ਹੁਣ ਭੇਸ ਬਦਲ ਕੇ ਪੰਜਾਬ ਯੂਨੀਵਰਸਿਟੀ ਦੇ ਥਰੂ ਆਪਣਾ ਸੱਭਿਆਚਾਰ ਤੇ ਆਪਣੀ ਆਵਾਜ਼ ਖੋਹਣ ਆਇਆ। ਟਾਈਮ ਟੂ ਟਾਈਮ ਇਹਨਾਂ ਨੇ ਆਪਣੇ ਤੇ ਅਟੈਕ ਕੀਤਾ, ਪਰ ਜਿਵੇਂ 4 ਸਾਲ ਪਹਿਲਾਂ ਇਹਨਾਂ ਦੀ ਢੂਈ ਤੇ ਲੱਤ ਮਾਰ ਕੇ ਆਪਾਂ ਇਹਨਾਂ ਨੂੰ ਭਜਾਇਆ ਸੀ, ਉਹੀ ਚੀਜ਼ ਆਪਾਂ ਨੂੰ ਹੁਣ ਕਰਨੀ ਪੈਣੀ ਹੈ। ਕੱਲ ਅਨਾਉਂਸਮੈਂਟ ਹੋਈ ਆ ਕਿ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ 'ਚ ਬਹੁਤ ਵੱਡਾ ਰੋਸ ਪ੍ਰਦਰਸ਼ਨ ਹੋਣਾ। ਆਪਣੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਬੱਬੂ ਮਾਨ ਹੋਰੇ ਆਲਰੇਡੀ ਪੰਜਾਬ ਯੂਨੀਵਰਸਿਟੀ ਦੀ ਸਪੋਰਟ 'ਚ ਆ ਚੁੱਕੇ ਆ। Punjab ਦੇ ਹਰ ਪੋਲੀਟੀਸ਼ੀਅਨ ਦਾ, ਸਾਰੇ ਸਮਾਜ ਸੇਵੀ ਤੇ ਕਲਾਕਾਰਾਂ ਦਾ ਹੱਕ ਬਣਦਾ ਕਿ ਉੱਥੇ ਜਾ ਕੇ Punjab ਦੇ ਹੱਕਾਂ ਲਈ ਖੜਿਆ ਜਾਵੇ। ਜੇ Centre ਦਾ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਹੁੰਦਾ ਤਾਂ ਯੂਨੀਵਰਸਿਟੀ ਦੀ ਕੀਮਤੀ ਜ਼ਮੀਨ ਤੇ ਵੀ ਉਹਨਾਂ ਦਾ ਹੱਕ ਹੋਊਗਾ। ਅੱਗੇ ਜਾ ਕੇ Centre ਇਸ ਜ਼ਮੀਨ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦਾ, ਚਾਹੇ ਉਹ ਕੋਈ ਪ੍ਰਾਈਵੇਟ ਪਾਰਟਨਰਸ਼ਿਪ ਹੋਵੇ ਜਾਂ ਕੋਈ ਕਮਰਸ਼ੀਅਲ ਯੂਜ਼ ਹੋਵੇ। ਤਾਂ ਕਰਕੇ ਬਹੁਤ ਸੀਰੀਅਸ ਲੜਾਈ ਆ ਇਹ। ਜੋ ਵੀ 10 ਤਰੀਕ ਨੂੰ ਉੱਥੇ ਪਹੁੰਚ ਸਕਦਾ, ਜ਼ਰੂਰ ਪਹੁੰਚਿਓ, ਤੇ ਜਿਹੜੇ ਨਹੀਂ ਪਹੁੰਚ ਸਕਦੇ ਉਹ ਸੋਸ਼ਲ ਮੀਡੀਆ ਤੇ ਆਪਦੀ ਆਵਾਜ਼ ਚੱਕੋ, ਵੀਡੀਓ ਸ਼ੇਅਰ ਕਰੋ, ਸਟੋਰੀਆਂ ਪਾਓ ਤੇ ਕਮੈਂਟ ਕਰੋ, ਤਾਂ ਜੋ ਆਪਣੀ ਆਵਾਜ਼ ਇਹਨਾਂ ਬੋਲੀਆਂ ਸਰਕਾਰਾਂ ਦੇ ਕੰਨ ਖੋਲੇ।